ਇੱਕ ਵਾਰ ਇੱਕ ਪੰਡਤ ਨੂੰ ਆਪਣੇ ਗਿਆਨ 'ਤੇ ਬਹੁਤ ਹੰਕਾਰ ਹੋ ਗਿਆ। ਉਹਨੂੰ ਐਵੇਂ ਜਾਪੇ ਕਿ ਮੇਰੇ ਤੋਂ ਵੱਧ ਕੋਈ ਗਿਆਨੀ ਨਹੀਂ। ਉਹ ਹਰੇਕ ਥਾਂ 'ਤੇ ਜਾਵੇ ਤੇ ਜਾ ਕੇ ਆਖੇ, ਮੇਰੇ ਨਾਲ ਕੋਈ ਚਰਚਾ ਕਰੋ, ਕਿਸੇ ਵਿਸ਼ੇ 'ਤੇ ਵੀ ਕਰੋ। ਐਵੇਂ ਇੱਕ ਵਾਰ ਉਹ ਇੱਕ ਦਿਨ
ਮੈਂ ਦੁਨੀਆ ਦੀਆਂ ਸਾਰੀਆਂ ਕਿਤਾਬਾਂ ਪੜ੍ਹ ਲਈਆਂ ਨੇ, ਸਮਝ ਲਈਆਂ ਨੇ। ਕੋਈ ਵੀ ਆ ਕੇ ਮੇਰੇ ਨਾਲ ਕਿਸੇ ਵਿਸ਼ੇ ਤੇ ਵੀ ਚਰਚਾ ਕਰ ਸਕਦਾ। ਜੇ ਤੂੰ ਕਰਨੀ ਹੈ ਤਾਂ ਤੂੰ ਹੀ ਕਰ ਲੈ, ਮੈਂ ਹੀ ਜਿੱਤਾਂਗਾ, ਮੈਂ ਹੀ। ਨਹੀਂ ਪੰਡਤਾ, ਤੇਰੇ ਨਾਲ ਚਰਚਾ ਮੈਂ ਨਹੀਂ ਕਰਾਂਗਾ। ਮੇਰੇ ਕੋਲ ਇੱਕ ਛੋਟਾ ਜਿਹਾ ਮੁੰਡਾ ਹੈ, ਜਿਹੜਾ ਨਾ ਸੁਣ ਸਕਦਾ ਨਾ ਬੋਲ ਸਕਦਾ, ਪਰ ਉਹ ਗਿਆਨੀ ਬਹੁਤ ਹੈ। ਉਹ ਤੇਰੇ ਨਾਲ ਚਰਚਾ ਕਰੇਗਾ। ਮੈਂ ਕੱਲ੍ਹ ਨੂੰ ਤੈਨੂੰ ਉਹਦੇ ਨਾਲ ਮਿਲਾਂਗਾ, ਉਹੀ ਚਰਚਾ ਕਰੇਗਾ। ਆ ਲੈ ਪੰਡਤਾ, ਆਈ ਉਹ ਗੁੰਗਾ ਬੋਲਾ ਮੁੰਡਾ, ਇਹਨੂੰ ਜੋ ਮਰਜ਼ੀ ਪੁੱਛ ਲੈ, ਇਹਨੂੰ ਬ੍ਰਹਮ ਗਿਆਨ ਏ, ਇਹਨੂੰ ਸਭ ਕੁਛ ਆਉਂਦਾ, ਤੂੰ ਕੁਛ ਵੀ ਪੁੱਛ ਸਕਦਾ। ਲੈ ਮੁੰਡਿਆ, ਦੱਸ ਫਿਰ, ਰੱਬ ਕਿੰਨੇ ਤਰ੍ਹਾਂ ਦੇ ਨੇ? ਕਿੰਨੇ ਤਰ੍ਹਾਂ ਦਾ ਰੱਬ ਏ, ਦੱਸ ਤੇ ਦੇ। ਉਹ ਤੂੰ ਗਿਆਨੀ ਬੜਾ ਯਾਰ, ਦੱਸ।
ਤਾਂ ਉਸ ਮੁੰਡੇ ਨੂੰ ਇਉਂ ਲੱਗਾ ਕਿ ਪੰਡਤ ਨੇ ਉਹਨੂੰ ਗਾਲ੍ਹ ਕੱਢੀ ਹੈ, ਤਾਂ ਉਹਨੇ ਇੱਕ ਉਂਗਲ ਦਾ ਇਸ਼ਾਰਾ ਕੀਤਾ। ਉੱਧਰ ਪੰਡਤ ਨੇ ਸੋਚਿਆ ਕਿ ਮੁੰਡਾ ਕਹਿੰਦਾ ਕਿ ਰੱਬ ਇੱਕ।
ਹਾਂ, ਮੈਂ ਸਮਝ ਗਿਆ, ਤੂੰ ਕਿਹਾ ਕਿ ਰੱਬ ਇੱਕ ਏ। ਮੇਰਾ ਦੂਜਾ ਸਵਾਲ ਏ ਕਿ ਰੱਬ ਦੇ ਕਿੰਨੇ ਰੂਪ ਨੇ, ਇਹ ਵੀ ਦੱਸ ਜਰਾ।
ਉਸ ਗੁੰਗੇ ਮੁੰਡੇ ਨੇ ਸੋਚਿਆ ਕਿ ਇਹਨੇ ਮੈਨੂੰ ਫਿਰ ਗਾਲ੍ਹ ਕੱਢੀ ਏ, ਤਾਂ ਉਹਨੇ ਫਿਰ ਹੁਣ ਦੋ ਉਂਗਲਾਂ ਨਾਲ ਇਸ਼ਾਰਾ ਕੀਤਾ। ਪਰ ਪੰਡਤ ਨੇ ਸੋਚਿਆ ਕਿ ਇਹ ਕਹਿੰਦਾ ਦੋ ਰੂਪ ਨੇ ਰੱਬ ਦੇ।
ਹਾਂ, ਮੈਂ ਮੰਨ ਗਿਆ, ਰੱਬ ਦੇ ਦੋ ਰੂਪ ਨੇ, ਇੱਕ ਨਿਰੰਕਾਰ ਦਾ, ਦੂਜਾ ਸਾਕਾਰ ਦਾ। ਸੱਚੀ ਨੂੰ ਤੂੰ ਗਿਆਨੀ ਹੈ, ਤੂੰ ਬਹੁਤ ਗਿਆਨੀ ਹੈ।
ਇਸ ਤਰ੍ਹਾਂ ਉਸ ਪੰਡਤ ਨੇ ਆਪਣੀ ਹਾਰ ਮੰਨ ਲਈ, ਸਿਰਫ ਇੱਕ ਸਮਝ ਦੇ ਫਰਕ ਨਾਲ। ਹਮੇਸ਼ਾ ਇਸ ਤਰ੍ਹਾਂ ਹੀ ਹੁੰਦਾ ਆਇਆ। ਉਹ ਦੁਨੀਆ ਦੇ ਲੋਕੋ, ਇਹ ਦੁਨੀਆ ਗੋਲ ਏ। ਆਪਾਂ ਜਿੱਥੋਂ ਟੁਰਨੇ ਆ ਨਾ, ਉੱਥੇ ਪਹੁੰਚ ਜਾਂਦੇ ਹਾਂ। ਇੱਥੇ ਸਿਆਣਿਆਂ ਨੂੰ, ਬਹੁਤੇ ਸਿਆਣਿਆਂ ਨੂੰ ਮੂਰਖ ਆਸਾਨੀ ਨਾਲ ਹਰਾ ਦਿੰਦੇ ਨੇ। ਇਸ ਕਰਕੇ ਹੰਕਾਰ ਨਾ ਕਰ, ਹੰਕਾਰ ਨਾ ਕਰ।